ਕਿਵੇਂ ਹੋ ਦੋਸਤੋ? ਅੱਜ ਅਸੀਂ ਸਾਡੀ ਉਸ ਮੱਕੀ ਉੱਤੇ ਪਹੁੰਚੇ ਹਾਂ ਜੋ ਕਿ ਪਿਛਲੇ ਦਿਨਾਂ ਵਿੱਚ ਅਸੀਂ ਇਸ ਦੇ ਉੱਤੇ ਸਪਰੇਅ ਕਰੀ ਸੀ। ਇਹ ਸਪਰੇਅ ਨਾਲ ਮੱਕੀ ਦੇ ਵਿੱਚ ਗਰੋਥ ਦਾ ਫਰਕ ਤਾਂ ਥੋੜਾ ਜਿਹਾ ਪਿਆਗਾ, ਤੇ ਅਸੀਂ ਅੱਜ ਫੇਰ ਤੋਂ ਆਪਣੀ ਇਸ ਮੱਕੀ ਉੱਤੇ ਆਏ ਹੋਏ ਹਾਂ ਜੀ। ਸੋ ਅਸੀਂ ਅੱਜ ਇਸ ਮੱਕੀ ਨੂੰ ਫੇਰ ਤੋਂ।
ਫੇਰ ਪਾਈ ਜਾ ਯਾਰ।
ਕਿਵੇਂ ਹੋ ਅਨਮੋਲਦੀਪ ਸਿੰਘ ਜੀ? ਬਾਈ ਜੀ, ਸਾਰਿਆਂ ਨੇ ਠੀਕ ਹੋ ਤੁਸੀਂ ਮਿੱਤਰੋ? ਬਾਈ, ਕਾਹਦੀ ਸਪਰੇਅ ਕਰਨ ਲੱਗਿਆ ਜੀ ਅੱਜ ਅਸੀਂ?
ਅੱਜ ਤਾਕਤ ਵਾਲੀ ਤੇ ਸੁੰਡੀ ਭੁੰਡੀ ਦੀ ਕਰਨ ਲੱਗੇ।
ਠੀਕ ਹੈ ਜੀ, ਠੀਕ ਹੈ।
ਆਹ ਤੀ ਤਾਕਤ ਵਾਲੀ।
ਇਹ ਆਪਣੀ ਉਹੀ ਸਪਰੇਅ ਜੋ ਆਪਾਂ ਪਿਛਲੇ ਦਿਨਾਂ ਵਿੱਚ ਕਰੀ ਸੀਗੀ ਜੀ ਜੈਗੁਆਰ ਦੀ, ਤੇ ਦੂਸਰੀ ਸਪਰੇਅ ਆ ਕਾ ਕਾਹਦੀ ਹੈ ਬਾਈ ਜੀ?
ਜਿੰਕ ਜਿੰਕ ਹੈ।
ਠੀਕ ਹੈ ਜੀ, ਇਹ ਜਿੰਕ ਪਾ ਰਹੇ ਹਾਂ ਜੀ ਮੱਕੀ ਦੇ ਵਿੱਚ।
ਆ ਮੀਂਹ ਕਣੀ ਤੋਂ ਸਟicker ਪਾਇਆ।
ਠੀਕ ਹੈ ਜੀ, ਸਟicker ਜ਼ਰੂਰੀ ਆ ਜੀ। ਹੁਣ ਅੱਜ ਮੀਂਹ ਦੇ ਥੋੜੇ ਜ਼ਿਆਦਾ ਲੱਛਣ ਚੱਲਦੇ ਆ ਰਹੇ ਨੇ, ਕੋਈ ਪਤਾ ਨਹੀਂ।
ਕਦੇ ਆ ਬਾਜਰਾ ਰੱਖਿਆ ਸੀ, ਕਦੇ ਉਹ ਦੇਖ ਲਾ ਉੱਤੇ ਕਰੀ।
ਆ ਸਟਾਂਗ।
ਆ ਬਾਈ ਜੀ, ਇਹ ਜੈਗੁਆਰ ਕੰਪਨੀ ਦੀ ਪੈਸਟੀਸਾਈਡ ਆ ਇਹ, ਤੇ ਇਹ ਟੌਕਸਿਨ ਮੈਨੂੰ ਲੱਗਦਾ ਸੁੰਡੀ ਦੀ ਆ ਜੀ ਇਹ ਟੌਕਸਿਨ ਪਲੱਸ। ਚਲੋ,
ਆ ਮੁੰਡਾ ਬਾਹਰਲੇ ਦੇਸ਼ ਚੋਂ ਆਇਆ। ਆ ਗੋਲੀਆਂ ਵੱਟ ਵੱਟ ਖਵਾਓ ਸਭ ਨੂੰ।
ਸਾਡੇ ਸੁੱਖੀ ਚਾਚਾ ਜੀ ਨੇ ਵੀ ਆਪਣੀ ਖੇਤ ਵਿੱਚ ਜੀਰੀ ਲਾ ਲਈ ਸੀ। ਸਾਡੇ ਚਾਚਾ ਜੀ ਕੱਖ ਵੱਢਦੇ ਪਏ ਨੇ। ਸੋ ਉਹਨਾਂ ਨੂੰ ਅੱਜ ਕਾਫੀ ਚਿਰ ਬਾਅਦ, ਦਿਨਾਂ ਬਾਅਦ ਅੱਜ ਮਿਲੇ ਹਾਂ ਅਸੀਂ। ਕਿਵੇਂ ਹੋ ਚਾਚਾ ਜੀ? ਐਨ ਵਧੀਆ ਜੀ। ਹੋਰ ਫਿਰ ਜੀਰੀ ਦਾ ਨਿਬੜ ਗਿਆ ਜੀ ਆਪਣਾ? ਕਿੰਨਾ ਕੁ ਰਹਿ ਗਿਆ ਜੀ ਖੇਤ? ਖਾਸਾ ਰਹਿ ਗਿਆ। ਚਲੋ ਹੋ ਜਾਊਗਾ ਜੀ ਸਾਰਾ ਕੁਝ। ਵਲੌਗ ਬਣਾ ਰਹੇ ਆਪਾਂ ਇਹ ਜੀ, ਇਹ ਆਪਾਂ YouTube ਦੇ ਉੱਤੇ ਕਲਿੱਪਾਂ ਐਡ ਕਰਕੇ ਜੀ ਆਪਾਂ ਵਲੌਗ ਜ਼ਰੂਰ ਤੁਹਾਡੇ ਕੋਲ ਮੂਹਰੇ ਪੇਸ਼ ਕਰਾਂਗੇ। ਸੋ ਆਪਣੇ ਯਾਰਾਂ ਦੋਸਤਾਂ ਨੂੰ ਤੇ ਸਾਰਿਆਂ ਨੂੰ ਇੱਕੋ ਬੇਨਤੀ ਕਰਦੇ ਹਾਂ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਵੀ ਤਾਂ ਜੋ ਅਸੀਂ ਵਧੀਆ ਹੋਰ ਵਲੌਗ ਪਾ ਸਕੀਏ। ਕੀ ਹੋ ਗਿਆ ਗੱਲ ਮਿੱਤਰੋ? ਕੀ ਕਰ ਰਹੇ ਹੋ? ਬਾਲਟੇ ਚੱਕੀ ਫਿਰਦੇ ਹੋ ਤੁਸੀਂ? ਠੀਕ ਹੈ ਜੀ, ਠੀਕ ਹੈ। ਪੁਰਾਣੇ ਪੁਰਖਿਆਂ ਤੋਂ ਚੱਲਦੀ ਆ ਰਹੀ ਰਵਾਇਤੀ ਰੀਤੀ ਜੋ ਕਿ ਨਜ਼ਰ ਉਤਾਰਦੇ ਚੱਪਲ ਲਾ ਕੇ, ਇਹ ਵਿਚਾਰਾ ਤਾਰਨ ਲੱਗਿਆ ਸੀ, ਇਹਦੀ ਅੱਖ 'ਚ ਮਿੱਟੀ ਪੈ ਗਈ। ਇਹੀ ਜੀ ਇਹ ਨਜ਼ਰ ਤਾਰੂਗਾ। ਪਹਿਲਾਂ ਇਹਦੀ ਨਜ਼ਰ ਤਾਰੋ, ਇਹਦਾ ਮੂੰਹ ਬਣਾ ਕੇ। ਇਹਦੀ ਨਜ਼ਰ ਖਾਈ ਜਾਂਦੀ ਆ ਕੰਮ ਨੂੰ ਮੈਨੂੰ ਲੱਗਦਾ। ਬਾਈ ਬਾਈ ਬਾਈ, ਇਹ ਆਪਣੀ ਪੁਰਾਣੀ ਰੀਤੀ ਰਿਵਾਜ ਚੱਲਦੇ ਆ ਰਹੇ ਨੇ, ਚੱਪਲ ਕੁੱਟ ਵਾਲਾ ਸੀਨ ਜੋ ਹੁੰਦਾ ਆ ਰਿਹਾ ਬਹੁਤ ਪੁਰਾਣੇ ਸਮਿਆਂ ਤੋਂ। ਨਜ਼ਰ ਹਲੇ ਵੀ ਨਹੀਂ ਉਤਰੀ ਹੈਗੀ ਜੀ।
ਇੱਕ ਵਾਰ ਤੇ ਸਿੱਧਾ ਆ ਗਿਆ, ਹੁਣ ਲੋਕਾਂ ਦਾ ਆਊਗਾ ਲੈ।
ਉੱਤਰ ਗਈ ਜੀ ਨਜ਼ਰ। ਕੰਮ ਕਰਦਿਆਂ ਨੂੰ ਲੋਕ ਜਰਦੇ ਨਹੀਂ ਹੈਗੇ ਜੀ, ਤੁਹਾਨੂੰ ਪਤਾ, ਵਿਹਲਿਆਂ ਨੂੰ ਉੱਦਾਂ ਨਹੀਂ ਜਰਦੇ ਲੋਕ ਜੀ। ਮੱਕੀ ਦਾ ਅੱਧਾ ਖੇਤ ਕਰਕੇ ਸਪਰੇਅ ਅਸੀਂ ਦਮ ਲੈਣ ਬੈਠ ਗਏ ਜੀ ਸਾਰੇ ਜਾਣੇ। ਮੱਕੀ ਨੇ ਜੀ ਬੱਸ ਕਰਾ ਦਿੱਤੀ ਸਾਡੀ ਸਾਰਿਆਂ ਦੀ। ਕੱਦ ਬਹੁਤ ਹੋ ਗਿਆ ਮੱਕੀ ਦਾ, ਦੋ ਕਿੱਲਿਆਂ ਦੀ ਵੱਧ ਲਾਮ ਆ ਜੀ ਖੇਤ ਦੀ ਇਹਦੀ।
ਜੰਮਾ ਦੇਖੀ ਕਿਹੜਾ ਲੱਗ ਦੱਸ ਦੀ।
ਤੇ ਪਾਈਪ ਖਿੱਚਣ ਲਈ ਸਾਡੇ ਕੋਲ ਚੋਬਰ ਹੈਗੇ ਨੇ, ਪਰ ਚੋਬਰਾਂ ਦੇ ਦੋ ਹੀ ਕੰਮ ਦੇ ਨੇ, ਬਾਕੀ ਦਾ ਚੋਬਰ ਸਾਰੇ ਥੱਕ ਜਾਂਦੇ ਨੇ।
ਉਧਰ ਮਾਰੇ ਨਹੀਂ ਹੈ। ਸਪਰੇਅ ਦਾ ਕਰ ਲਾ ਦੋ ਦੋ ਮਿੰਟ ਹੀ ਰਹਿ ਗਏ।
ਸਾਨੂੰ ਤਾਂ ਬਾਈ ਜੀ ਮੱਕੀ ਨੇ ਕੱਦ ਪੰਜ ਛੇ ਛੇ ਫੁੱਟ ਦਾ ਕੱਦ ਕਰ ਲਿਆ ਜੀ, ਪਾਈਪ ਦਾ ਔਖਾ ਖਿੱਚਣਾ, ਤਾਂ ਕਰਕੇ ਸਾਰਾ ਸਭ ਤੋਂ ਵੱਧ ਚੱਕਰ ਪੈਂਦਾ ਜੀ।
ਨਹੀਂ।
ਕਿਉਂ ਜੱਸੂ ਜੀ, ਕੀ ਬੋਲਣਾ ਚਾਹੋਗੇ ਜੀ ਮੱਕੀ ਬਾਰੇ?
ਮੱਕੀ ਇਧਰਲੀ ਸਾਈਡ ਤਾਂ ਵਧੀਆ ਤਕੜੀ ਆ, ਇਧਰਲੀ ਸਾਈਡ ਥੋੜੀ ਘੱਟ ਆ।
ਨੀਮ ਨੀਵੀਂ ਆ ਕੱਦ ਦੇ ਵਿੱਚ ਥੋੜੀ, ਕੱਦ ਛੋਟਾ ਜੀ।
ਇੱਧਰ ਦੁਬਾਰਾ ਸਪਰੇਅ ਕਰਨੀ ਪਊ ਆਪਾਂ ਨੂੰ।
ਪਾਣੀ ਪੀ ਪੀ ਬੁਰਾ ਹਾਲ ਹੋ ਗਿਆ ਜੀ, ਢਿੱਡ ਭਰ ਕੇ। ਕਲੇ ਚਾਚਾ ਜੀ ਪਾਣੀ ਲਈ ਆ ਰਹੇ ਸਾਡੇ। ਸਾਨੂੰ ਐਦਾਂ ਸੀਗਾ ਵੀ ਅਸੀਂ ਜਲਦੀ ਸਪਰੇਅ ਕਰਕੇ ਜਲਦੀ ਫ੍ਰੀ ਹੋ ਜਾਂਗੇ ਜੀ, ਪਰ ਕੰਮ।